ਬੇਸ਼ੱਕ ਦਰਿਆ ਬਿਆਸ ਧੁੱਸੀ ਬੰਨ ਦੇ ਅੱਤ ਖਸਤਾ ਹਾਲਤ, ਤਰਸਯੋਗ ਹਾਲਤ ਰਸਤੇ ਨੂੰ ਲੈ ਕੇ ਲੋਕ ਲੰਬੇ ਸਮੇਂ ਤੋਂ ਜਿਹੜੇ ਨੇ ਇਹ ਸੰਤਾਪ ਇਸ ਗੰਦੇ ਰਸਤੇ ਦਾ ਆਪਣੇ ਪਿੰਡੇ ਤੇ ਹੰਢਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਤੇਈ ਤੋਂ ਦੋ ਹਜ਼ਾਰ ਤੇਈ ਤੋਂ ਬਾਅਦ, ਹੜ੍ਹਾਂ ਤੋਂ ਬਾਅਦ ਜਦੋਂ ਕੱਚੀ ਮਿੱਟੀ ਪੰਜਾਬ ਸਰਕਾਰ ਵੱਲੋਂ ਧੁੱਸੀ ਬੰਨ ਦੇ ਉੱਤੇ ਜਿਹੜੀ ਆ ਵਿਛਾ ਦਿੱਤੀ ਗਈ ਸੀ, ਇਸ ਧੁੱਸੀ ਬੰਨ ਨੂੰ ਆ ਪੱਕਾ ਕਰਨ ਦੇ ਮਨਸੂਬੇ ਤਹਿਤ, ਤੇ ਸਗੋਂ ਪਹਿਲਾਂ ਨਾਲੋਂ ਵੀ ਰਸਤੇ ਦੀ ਜਿਹੜੀ ਆ ਅੱਤ ਖਸਤਾ ਹਾਲਤ ਹੋ ਗਈ ਸੀ। ਖਾਸ ਕਰਕੇ ਗੰਨਾ ਕਾਸ਼ਤਕਾਰ ਕਿਸਾਨਾਂ ਨੂੰ ਜਾਂ ਵੱਖੋ ਵੱਖ ਪਿੰਡਾਂ ਦੇ ਲੋਕ, ਚਾਹੇ ਉਹ ਜਗਤਪੁਰ ਟਾਂਡੇ ਦੇ ਨਾਲ ਸੰਬੰਧਿਤ ਹੋਣ, ਚਾਹੇ ਦਲੇਲਪੁਰ ਦੇ ਨਾਲ ਸੰਬੰਧਿਤ ਹੋਣ ਤੇ ਚਾਹੇ ਚੇਚੀਆਂ ਛੋੜੀਆਂ ਦੇ ਨਾਲ ਸੰਬੰਧਿਤ ਹੋਣ, ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ ਜਿਹੜੀਆਂ ਨੇ ਵੱਡੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਪੇਸ਼ ਆ ਰਹੀਆਂ ਸਨ ਤੇ ਸਰਕਾਰ ਦੇ ਉੱਪਰ ਜਿਹੜਾ ਵਾ ਲੋਕਾਂ ਦਾ ਲਗਾਤਾਰ ਜਿਹੜਾ ਭਾਰੀ ਰੋਸ ਹੈ ਜਿਹੜਾ ਵਾ ਉਹ ਵੀ ਸਮੇਂ-ਸਮੇਂ ਸਿਰ ਜਿਹੜਾ ਵਾ ਉਹ ਸਾਹਮਣੇ ਆ ਰਿਹਾ ਸੀ। ਕਈ ਤਰ੍ਹਾਂ ਦੇ ਜਿਹੜੇ ਸਵਾਲ ਉੱਠ ਰਹੇ ਸੀ, ਜਿਸ ਦੇ ਚੱਲਦਿਆਂ ਜੇਕਰ ਗੱਲ ਕੀਤੀ ਜਾਵੇ ਕਿ ਪੰਜਾਬ ਸਰਕਾਰ ਦੇ ਤਿੰਨ ਸਾਢੇ ਤਿੰਨ ਸਾਲਾ ਰਾਜਕਾਲ ਜਿਹੜਾ ਦਾ ਸਮਾਂ ਜਿਹੜਾ ਵਾ ਇਹ ਬੀਤ ਜਾਣ ਦੇ ਬਾਅਦ ਇਸ ਵੇਲੇ ਜਿਹੜੀ ਹੈ ਪੰਜਾਬ ਸਰਕਾਰ ਪੂਰੀ ਤਰ੍ਹਾਂ ਐਕਸ਼ਨ ਮੂਡ ਦੇ ਵਿੱਚ ਜਿਹੜੀ ਨਜ਼ਰ ਆ ਰਹੀ ਹੈ, ਜਿਸ ਦੇ ਚੱਲਦਿਆਂ ਵੱਖੋ ਵੱਖ ਵਿਕਾਸ ਕਾਰਜ ਨੇ ਜਿਹੜੇ ਪੰਜਾਬ ਸਰਕਾਰ ਵੱਲੋਂ ਜਿੱਥੇ ਜੰਗੀ ਪੱਧਰ ਦੇ ਉੱਪਰ ਜਿਹੜੇ ਨੇ ਉਹ ਸ਼ੁਰੂ ਕੀਤੇ ਹੋਏ ਨੇ। ਇਸੇ ਕੜੀ ਤਹਿਤ ਹੀ ਦਰਿਆ ਬਿਆਸ ਧੁੱਸੀ ਬੰਨ ਤੁਸੀਂ ਆ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ, ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਇਹ ਜੋ ਰਸਤਾ ਵਾ, ਇਸ ਰਸਤੇ ਦੇ ਉੱਪਰ ਜੋ ਮੋਟਰਸਾਈਕਲ ਜਾਂ ਟਰਾਲੀ ਟਰੈਕਟਰ ਲੈ ਕੇ, ਵਾਹਨ ਲੈ ਕੇ ਜਾਣਾ ਜਿਹੜਾ ਇਹ ਤੇ ਬਹੁਤ ਦੂਰ ਦੀ ਗੱਲ ਹੈ, ਪੈਦਲ ਚੱਲਣਾ ਜਿਹੜਾ ਇੱਥੇ ਲੋਕਾਂ ਦਾ ਜਿਹੜਾ ਬੇਹਾਲ ਹੋਇਆ ਸੀ। ਲੋਕ ਜਿਹੜੇ ਆ ਉਹ ਨਰਕ ਭਰੀ ਜ਼ਿੰਦਗੀ ਜੀਣ ਲਈ ਜਿਹੜੇ ਮਜਬੂਰ ਸੀ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਦੀ ਕਹਿੰਦੇ ਦੇਰ ਆਏ ਦਰੁਸਤ ਆਏ, ਪੰਜਾਬ ਸਰਕਾਰ ਦੀ ਜਿਹੜੀ ਸਵੱਲੀ ਨਜ਼ਰ ਹੈ ਇਸ ਧੁੱਸੀ ਬੰਨ ਦੇ ਉੱਪਰ ਜਿਹੜੀ ਸਾਢੇ ਤਿੰਨ ਸਾਲ ਬਾਅਦ ਜਿਹੜੀ ਹੈ ਉਹ ਪੈ ਚੁੱਕੀ ਹੈ। ਸੋ ਅੱਜ ਹਲਕਾ ਇੰਚਾਰਜ ਨੇ ਜਿਹੜੇ ਸ਼ਮਸ਼ੇਰ ਸਿੰਘ ਜਾਂ ਹ- ਦੀਨਾਨਗਰ ਹਲਕੇ ਦੇ ਸੰਗਠਨ ਦੇ ਇੰਚਾਰਜ ਨੇ ਬਲਜੀਤ ਸਿੰਘ ਖਾਲਸਾ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਗਟਕਾ ਪੈਣ ਦਾ, ਪੱਥਰ ਪੈਣ ਦਾ ਜਿਹੜਾ ਅ, ਕੰਮ ਹੈ ਉਹ ਸ਼ੁਰੂ ਕਰਵਾ ਦਿੱਤਾ ਜਾਣਾ। ਜਿਸ ਤੋਂ ਪਹਿਲਾਂ ਜਿਸ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਉਦਘਾਟਨੀ ਸਮਾਰੋਹ ਹੈ ਉਹ ਇਲਾਕਾ ਵਾਸੀਆਂ ਵੱਲੋਂ ਜਿਹੜਾ ਰੱਖਿਆ ਗਿਆ, ਜਿਸ ਨੂੰ ਸ਼ਮਸ਼ੇਰ ਸਿੰਘ ਹਲਕਾ ਇੰਚਾਰਜ ਜਾਂ ਬਲਜੀਤ ਸਿੰਘ ਖਾਲਸਾ ਵੱਲੋਂ ਜਿਹੜਾ ਸੰਬੋਧਨ ਕੀਤਾ ਜਾਣਾ। ਇਸ ਤੋਂ ਪਹਿਲਾਂ ਆਓ ਹਲਕਾ ਇੰਚਾਰਜ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਇਸ ਸੰਬੰਧ ਦੇ ਵਿੱਚ ਉਹਨਾਂ ਦਾ ਕੀ ਕਹਿਣਾ ਕਿ ਇਹ ਜਿਹੜੀ ਧੁੱਸੀ ਬੰਨ ਦਾ ਰੋਡ ਹੈ ਇਹ ਕਿੰਨੀ ਲਾਗਤ ਦੇ ਨਾਲ ਜਿਹੜਾ ਨੇਪਰੇ ਚੜ੍ਹੇਗਾ ਤੇ ਇਹਦੇ ਕੰਮ ਦਾ ਜਿਹੜਾ ਵਾ ਕਦੋਂ ਤੱਕ ਸਮਾਂ ਜਿਹੜਾ ਵਾ ਤੈਅ ਕੀਤਾ ਗਿਆ, ਮਿੱਥਿਆ ਗਿਆ। ਆਓ ਗੱਲਬਾਤ ਕਰ ਲੈਂਦੇ ਹਾਂ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦਾ, ਜਿਨ੍ਹਾਂ ਦੀ ਅਗਵਾਈ ਦੇ ਹੇਠ ਸਾਡੀ ਸਭ ਤੋਂ ਪਹਿਲਾਂ ਤਾਂ ਆ ਪਿਛਲੇ ਸਾਲ ਇੱਥੇ ਧੁੱਸੀ ਦੇ ਬੰਦ ਨੂੰ ਉੱਚਾ ਕੀਤਾ ਗਿਆ ਔਰ ਅੱਜ ਅ, ਲੋਕਾਂ ਦੀ, ਕਿਉਂਕਿ ਇਹ ਧੁੱਸੀ ਮਿੱਟੀ ਪੈ ਗਈ ਸੀ, ਲੋਕਾਂ ਨੂੰ ਦਿੱਕਤ ਸੀ ਔਰ ਉਸ ਦਿੱਕਤ ਨੂੰ ਦੇਖਦਿਆਂ ਹੋਇਆਂ ਅੱਜ ਨੌਂ ਕਿਲੋਮੀਟਰ ਦੀ ਸੜਕ ਨੂੰ ਜਿਹੜਾ ਉਹ ਸਾਢੇ ਬਾਰਾਂ ਫੁੱਟ ਚੌੜੀ ਕਰਨ ਲਈ ਜਿਹੜਾ ਇਹ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ ਔਰ ਇਹ ਚਾਰ ਕਰੋੜ ਪਚਾਸੀ ਲੱਖ ਰੁਪਏ ਦੀ ਲਾਗਤ ਨਾਲ ਜਿਹੜੀ ਹੈ ਇਹ ਰੋਡ ਜਿਹੜੀ ਹੈ ਉਹ ਕੰਪਲੀਟ ਹੋਏਗੀ। ਇਸ ਦੇ ਨਾਲ ਦਾਊਵਾਲ ਪਿੰਡ ਤੋਂ ਸ਼ੁਰੂ ਹੋ ਕੇ ਟਾਂਡਾ, ਜਗਤਪੁਰ ਔਰ ਦਲੇਰਪੁਰ, ਚੇਚੀਆਂ, ਛੌੜੀਆਂ ਦੇ ਸਾਰੇ ਲੋਕਾਂ ਨੂੰ ਜਿਹੜੀ ਆ ਇਹ ਰਾਹਤ ਮਿਲੇਗੀ। ਔਰ ਇਹ ਬੜੀ ਵੱਡੀ ਲੋਕਾਂ ਦੀ ਅ, ਪਿਛਲੇ ਚਾਲੀ ਪੰਤਾਲੀ ਸਾਲਾਂ ਤੋਂ ਮੰਗ ਸੀ ਕਿ ਇਸ ਧੁੱਸੀ ਨੂੰ ਉੱਚਾ ਕੀਤਾ ਜਾਵੇ ਔਰ ਇਹ ਪਿਛਲੇ ਸਾਲ ਜਦੋਂ ਆਪਾਂ ਫਲੱਡ ਦੇ ਵਿੱਚ ਦੇਖਿਆ, ਸਾਰੇ ਅ, ਲੋਕ ਇਫੈਕਟ ਵੀ ਹੋਏ ਔਰ ਸਰਕਾਰ ਦੇ ਆਪਾਂ ਲਿਖ ਕੇ ਭੇਜਿਆ ਸੀ ਕਿ ਧੁੱਸੀ ਉੱਚੀ ਕੀਤੀ ਜਾਵੇ ਔਰ ਸਰਕਾਰ ਨੇ, ਕਿਉਂਕਿ ਲੋਕਾਂ ਦੀ ਸਰਕਾਰ ਹੈ, ਲੋ ਸਰਕਾਰ ਲੋਕਾਂ ਨੂੰ ਪਿਆਰ ਕਰਦੀ ਹੈ, ਸਰਦਾਰ ਭਗਵੰਤ ਮਾਨ ਜੀ ਵਿਕਾਸ ਦੇ ਕੰਮਾਂ ਦਾ ਜਿਹੜਾ ਵੀ ਲੋਕ ਕੰਮ ਕਹਿੰਦੇ ਨੇ ਉਹ ਪੂਰੀ ਦ੍ਰਿੜਤਾ ਨਾਲ ਪੂਰਾ ਕਰ ਰਹੇ ਨੇ ਔਰ ਅੱਜ ਤੁਹਾਡੇ ਸਾਹਮਣੇ ਆ ਕਿ ਧੁੱਸੀ ਉੱਚੀ ਕਰਕੇ ਤੇ ਸੜਕ ਦਾ ਜਿਹੜਾ ਨਿਰਮਾਣ ਦਾ ਕੰਮ ਉਹ ਵੀ ਸ਼ੁਰੂ ਹੋ ਚੁੱਕਿਆ।
ਇਹ ਕਿੰਨੇ ਪਿੰਡਾਂ ਨੂੰ ਇਹਦਾ ਫਾਇਦਾ ਜਿਹੜਾ ਮਿਲੇਗਾ?
ਇਹ ਪੰਜ ਛੇ ਪਿੰਡ ਪੈਂਦੇ ਨੇ ਜੀ, ਜਿਹੜੇ ਇੱਥੇ ਦਊਵਾਲ ਹੈ, ਟਾਂਡਾ, ਜਗਤਪੁਰ ਹੈ, ਦਲੇਰਪੁਰ ਖੇੜਾ, ਚੇਚੀਆਂ, ਛੋੜੀਆਂ, ਜਿੰਨੀ ਵੀ ਇੱਧਰ ਨੂੰ ਅ, ਬਿਆਨਪੁਰ ਤੱਕ ਜਿਹੜਾ ਪਿੰਡ ਪੈਂਦੇ ਨੇ, ਸਾਰਿਆਂ ਨੂੰ ਇਹ ਲੰਗਰ ਲੱਗਦਾ ਜੀ।
ਇਹ ਕਿੰਨੇ ਕਿਲੋਮੀਟਰ ਦਾ ਜਿਹੜਾ?
ਨੌਂ ਕਿਲੋਮੀਟਰ ਦੇ ਕਰੀਬ ਇਹ ਸੜਕ ਬਣਦੀ ਹੈ ਔਰ ਇਹ ਕਰੀਬ ਅੱਠ ਨੌਂ ਮਹੀਨੇ ਦੇ ਵਿੱਚ ਮੈਨੂੰ ਲੱਗਦਾ ਕਿ ਪੂਰੀ ਕੰਪਲੀਟ ਹੋ ਜਾਏਗੀ।
ਕਿੰਨੀ ਲਾਗਤ ਲੱਗ ਰਹੀ ਹੈ ਜੀ?
ਚਾਰ ਕਰੋੜ ਔਰ ਪਚਾਸੀ ਲੱਖ ਰੁਪਏ ਦੀ ਲਾਗਤ ਨਾਲ ਇਹ ਜਿਹੜੀ ਰੋਡ ਆ ਜਿਹੜੀ ਇਹ ਬਣ ਜਾ ਰਹੀ ਹੈ ਜੀ।
ਬਾਊ ਜੀ, ਟਾਂਡੇ ਦੇ ਸਾਹਮਣੇ ਉਹ ਦੋ ਸਾਲ ਪਹਿਲਾਂ ਧੁੱਸੀ ਬੰਨ ਟੁੱਟਾ ਸੀ। ਧੁੱਸੀ ਬੰਨ ਦੇ ਉੱਪਰ ਖੜੇ ਹੋ, ਅਹਿਮ ਸਵਾਲ ਹੈ ਕਿ ਵੱਡੇ ਪੱਧਰ ਤੇ ਇੱਥੇ ਜਿਹੜੀ ਮਾਈਨਿੰਗ ਚੱਲਦੀ ਹੈ ਧੜਾ ਧੜ, ਜਿਹੜਾ ਕਾਰਨ ਬਣਦਾ ਧੁੱਸੀ ਦੇ ਟੁੱਟਣ ਦਾ?
ਹਾਂ, ਦੇਖੋ ਜੀ, ਧੁੱਸੀ ਇਹ ਬੜੀ ਦੇਰ ਪਹਿਲਾਂ, ਚਾਲੀ ਪੰਤਾਲੀ ਸਾਲ ਪਹਿਲਾਂ ਕਿਤੇ, ਪੰਜਾਹ ਸਾਲ ਪਹਿਲਾਂ ਕਿਤੇ ਧੁੱਸੀ ਬਣੀ ਸੀ। ਅੱਜ ਜਿਹੜਾ ਧੁੱਸੀ ਦਾ ਰੂਪ ਹੈ ਬਦਲ ਚੁੱਕਾ ਹੈ। ਅੱਜ ਤਿੰਨ ਤਿੰਨ ਫੁੱਟ ਧੁੱਸੀ ਉੱਚੀ ਕਰਕੇ ਸਾਈਡਾਂ ਤੋਂ ਵੀ ਜਿਹੜੀ ਉਹ ਮਿੱਟੀ ਪਾ ਕੇ ਉਹ ਬਿਲਕੁਲ ਰਿਪੇਅਰ ਕੀਤੀ ਜਾ ਚੁੱਕੀ ਹੈ ਔਰ ਮੈਨੂੰ ਉਮੀਦ ਹੈ ਕਿ ਜਿਸ ਢੰਗ ਨਾਲ ਉਹ ਧੁੱਸੀ ਤੇ ਮਿੱਟੀ ਪਈ ਹੈ, ਹੁਣ ਨੁਕਸਾਨ ਪਾਣੀ ਜਿਹੜਾ ਉਹ ਨੁਕਸਾਨ ਨਹੀਂ ਕਰ ਸਕਦਾ। ਫਿਰ ਵੀ ਜੇਕਰ ਕੋਈ ਪ੍ਰਮਾਤਮਾ ਨਾ ਕਰੇ ਜ਼ਿਆਦਾ ਬਰਸਾਤ ਨਾਲ ਨੁਕਸਾਨ ਹੁੰਦਾ ਤੇ ਮਹਿਕਮਾ ਬਿਲਕੁਲ ਨਾਲ ਹੈ, ਉਹ ਜਲਦੀ ਉੱਤੇ ਕਾਰਵਾਈ ਕੀਤੀ ਜਾਵੇ।
ਮਤਲਬ ਧੁੱਸੀ ਸਮੇਂ-ਸਮੇਂ ਸਿਰ ਪੱਕੀ ਕੀਤੀ ਜਾਊਗੀ ਤੇ ਮਾਈਨਿੰਗ ਦੇ ਸਵਾਲ ਦਾ ਜਵਾਬ ਨਹੀਂ ਆਇਆ।
ਮਾਈਨਿੰਗ ਦੇਖੋ ਜੀ, ਮਾਈਨਿੰਗ ਹੁਣ ਨਹੀਂ ਚੱਲੀ, ਮਾਈਨਿੰਗ ਬਹੁਤ ਪੁਰਾਣੀ ਇੱਥੇ ਚੱਲਦੀ ਪਈ ਹੈ। ਤੁਸੀਂ ਇੱਕ ਨੂੰ ਇੱਕ ਕੰਮ ਚੱਲਦਾ ਪਿਆ ਵਾ। ਹੁਣ ਜਦੋਂ ਅਸੀਂ ਸਾਡੀ ਸਰਕਾਰ ਆਉਂਦੀ ਮਾਈਨਿੰਗ ਬੰਦ ਪਈ ਹੈ। ਜਦੋਂ ਜੋ ਰੂਲ ਦੇ ਮੁਤਾਬਕ ਜੋ ਸਰਕਾਰ ਨੇ ਪਾਲਿਸੀ ਬਣਾਤੀ ਹੈ, ਉਸ ਪਾਲਿਸੀ ਦੇ ਮੁਤਾਬਕ ਜਦੋਂ ਆਏਗੀ ਮਾਈਨਿੰਗ ਤੇ ਉਹ ਮਾਈਨਿੰਗ ਖੁੱਲ੍ਹੇਆਮ ਕਰਨਗੇ।
ਪਿਛਲੀ ਵਾਰ ਜਦੋਂ ਮਿੱਟੀ ਪਈ ਸੀ ਕੱਚੀ, ਦੋ ਸਾਲ ਤੋਂ ਦੋਵਾਲ ਹੋਏ ਚਾਹੇ ਦਲੇਲਪੁਰ ਹੋਏ, ਲੋਕ ਸੰਤਾਪ ਭੰਡਾਰੇ ਨੇ ਕੱਚੀ ਮਿੱਟੀ ਦਾ। ਕੀ ਇਹ ਕੰਮ ਇੱਕ ਸਾਲ ਡੇਢ ਸਾਲ ਦੇ ਕਰੀਬ, ਕੀ ਹੁਣ ਜਿਹੜਾ ਅੱਜ ਕੰਮ ਅੱਜ ਕੰਮ ਸ਼ੁਰੂ ਹੋਇਆ, ਇਹ ਨੇਪਰੇ ਜਲਦੀ ਚੜ੍ਹ ਜਾਵੇ?
ਇੱਕ ਸਾਲ ਹੋਇਆ ਜੀ, ਇੱਕ ਸਾਲ ਹੋਇਆ ਮਿੱਟੀ ਪਿਆ ਨੂੰ, ਇੱਕ ਸਾਲ ਹੋਇਆ ਜੀ, ਮੈਨੂੰ ਪਤਾ ਡੇਟ ਐਗਜ਼ੈਕਟ ਦਾ। ਬਿਲਕੁਲ ਚੜ੍ਹੇਗਾ ਜੀ। ਸਰਕਾਰ ਦੇਖੋ, ਇਹ ਕੰਮ ਨੌਂ ਕਿਲੋਮੀਟਰ ਲੰਬੀ ਸੜਕ ਬਣਨੀ ਹੈ, ਇਹਨੂੰ ਆਖਰਕਾਰ ਬਣਾਉਂਦੇ ਆ ਸਮਾਂ ਲੱਗਣਾ ਹੈ। ਜੇਕਰ ਕੰਮ ਸ਼ੁਰੂ ਹੋ ਗਿਆ, ਜੇ ਉੱਪਰੋਂ ਮੌਸਮ ਬਰਸਾਤ ਦਾ, ਜੇ ਬਰਸਾਤ ਦਾ ਟਾਈਮ ਮਿਲ ਜਾਂਦਾ ਤੇ ਕੰਮ ਰੈਗੂਲਰ ਚੱਲ ਕੇ ਜਲਦੀ ਕੰਪਲੀਟ ਹੋ ਜਾਣਾ। ਇਹ ਤਾਂ ਹੁਣ ਪਰਮਾਤਮਾ ਦੀ ਵੀ ਨਜ਼ਰ ਤੇ ਡਿਪੈਂਡ ਕਰਦਾ, ਜੇ ਨਜ਼ਰ ਸਵੱਲੀ ਰਹੀ ਤਾਂ ਜਲਦੀ ਕੰਪਲੀਟ ਹੋ ਜਾਂਦਾ।
ਬਾਬੂ ਜੀ, ਲੋਕਾਂ ਦਾ ਕਹਿਣਾ ਕਿ ਜਦੋਂ ਬਰਸਾਤ ਦੀ ਮੌਸਮ ਆਉਂਦੀ ਆ ਤੇ ਵਿਹੜੇ ਆਈ ਜੰਨ ਤੇ ਵਿੰਨੂ ਕੁੜੀ ਦੇ ਕੰਨ, ਮਿੱਟੀ ਵੀ ਬਰਸਾਤਾਂ 'ਚ ਪਈ ਸੀ ਤੇ ਪੱਥਰ ਵੀ ਬਰਸਾਤਾਂ 'ਚ, ਪਿਛਲੇ ਮਹੀਨੇ ਦੇ ਵਿੱਚ।
ਐਦਾਂ ਦੀ ਕੋਈ ਗੱਲ ਨਹੀਂ ਹੈ ਜੀ।
ਹਾਂਜੀ,
ਆਪਣੇ ਤੁਸੀਂ ਗੁਰਾਂ ਜੀ, ਤੁਸੀਂ ਮਿੱਟੀ ਕਿਤੇ ਦੋ ਮਹੀਨੇ 'ਚ ਨਹੀਂ ਪੈ ਗਈ ਬਰਸਾਤ 'ਚ, ਪੂਰਾ ਸਾਲ ਲੱਗਿਆ ਮਿੱਟੀ ਪੈਂਦਿਆਂ ਨੂੰ, ਤੇ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਕਿੰਨਾ ਦਾ ਵੀ ਆ ਬਰਸਾਤਾਂ 'ਚ ਪਈ ਹੈ?
ਨਹੀਂ ਬਰਸਾਤਾਂ।
ਪੂਰਾ ਇੱਕ ਸਾਲ ਲੱਗਿਆ ਮਿੱਟੀ ਪੈਂਦਿਆਂ ਨੂੰ। ਔਰ ਹੁਣ ਸੜਕ ਵੀ ਬਣ ਰਹੀ ਹੈ, ਸੜਕ ਦੇ ਵਿੱਚ ਬਰਸਾਤਾਂ ਦੇ 'ਚ ਕਈ ਕੰਮ ਸ਼ੁਰੂ ਹੁੰਦੇ ਨੇ, ਬਰਸਾਤਾਂ 'ਚ ਲੁੱਕ ਨਹੀਂ ਪੈਂਦੀ, ਬਾਕੀ ਸਾਰੇ ਕੰਮ ਜਿਹੜੇ ਨੇ ਉਹ ਚੱਲਦੇ ਰਹਿਣਗੇ। ਕੱਚੀ ਮਿੱਟੀ ਦੇ ਤੁਹਾਨੂੰ ਵੀ ਪਤਾ ਕਿ ਟਰੈਕਟਰ ਟਰਾਲੀਆਂ ਖੁੱਭ ਜਾਂਦੇ ਆ, ਟਰੱਕ ਖੁੱਭ ਜਾਂਦੇ ਨੇ। ਸੋ ਜਦੋਂ ਕੰਮ ਬੱਦਲ ਨੇ ਟਾਈਮ ਦੇ ਦਿੱਤਾ ਤੇ ਨੈਚੁਰਲੀ ਉਹ ਕੰਮ ਸਾਰੇ ਸਮੂਥਲੀ ਹੋਣਗੇ।
ਧੰਨਵਾਦ ਜੀ।
ਧੰਨਵਾਦ।
ਅੱਜ ਸਭ ਤੋਂ ਪਹਿਲਾਂ ਤਾਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਅਤੇ ਸੀਐਮ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਬੇਟ ਇਲਾਕੇ ਦੇ ਵਿੱਚ ਚਾਰ ਕਰੋੜ ਪਚਾਸੀ ਲੱਖ ਦੀ ਲਾਗਤ ਨਾਲ ਧੁੱਸੀ ਦੇ ਬੰਨ ਜਿਹੜੀ ਸੜਕ ਕਾਫੀ ਦੇਰ ਤੋਂ ਖਰਾਬ ਸੀਗੀ, ਪਿੱਛੇ ਹੜ੍ਹ ਆਉਣ ਕਰਕੇ ਟੁੱਟ ਗਈ ਸੀ ਤੇ ਉਹਦਾ ਅੱਜ ਕੰਮ ਸ਼ੁਰੂ ਹੋਣ ਜਾ ਰਿਹਾ ਹੈ। ਤੇ ਮੈਂ ਆਪਣੀ ਸਰਕਾਰ ਦਾ ਤੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦਾ। ਜਿਹੜੀ ਵੀ ਮੁਸ਼ਕਲ ਆਉਂਦੀ ਉਹ ਹੱਲ ਜ਼ਰੂਰ ਹੋਏਗੀ, ਸਾਡੀ ਸਰਕਾਰ ਦੇ ਟਾਈਮ ਦੇ ਵਿੱਚ ਹੀ ਹੋਏਗੀ। ਦੂਜੇ ਸਰਕਾਰਾਂ ਦੇ ਵਾਂਗ ਨੀਂਹ ਪੱਥਰ ਰੱਖ ਕੇ ਤੇ ਅਸੀਂ ਦਸ ਦਸ ਸਾਲ ਵੇਟ ਨਹੀਂ ਕਰਾਵਾਂਗੇ। ਕੰਮ ਜਿਹੜਾ ਵੀ ਕਰਾਂਗੇ ਤਾਂ ਇਸੇ ਸਰਕਾਰ ਦੇ ਵਿੱਚ ਹੀ ਪੂਰਾ ਕਰਾਂਗੇ। ਤੇ ਸਾਡੀ ਸਰਕਾਰ ਆਮ ਲੋਕਾਂ ਦੀ ਸਰਕਾਰ ਆ ਤੇ ਹਮੇਸ਼ਾ ਲੋਕਾਂ ਦੇ ਨਾਲ ਖੜ੍ਹੀ ਆ ਤੇ ਅਸੀਂ ਵੀ ਨਾਲ ਹੀ ਤਤਪਰ ਆ। ਜਿੱਦਾਂ ਜਿੱਦਾਂ ਦੀਆਂ ਸਮੇਂ-ਸਮੇਂ ਦੀਆਂ ਮੁਸ਼ਕਲਾਂ ਆਉਣਗੀਆਂ, ਆਪਾਂ ਸਰਕਾਰ ਦੇ ਅੱਗੇ ਹਮੇਸ਼ਾ ਰੱਖਾਂਗੇ।
ਖਾਲਸਾ ਜੀ, ਜਿਵੇਂ ਸ਼ਲਾਘਾਯੋਗ ਉਪਰਾਲਾ ਪੁਰਾਣੇ ਸ਼ਾਲੇ ਦੇ ਨਾਲ ਜੁੜੇ ਹੋ, ਪੁਰਾਣੇ ਸ਼ਾਲੇ ਤੋਂ ਪੰਡੋਰੀ ਰੋਡ ਦੇ ਉੱਪਰ ਸਵੱਲੀ ਨਜ਼ਰ ਸਰਕਾਰ ਦੀ ਕਦੋਂ ਪਵੇਗੀ?
ਲੋਕ ਖੁਸ਼ ਨੇ।
ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਮੈਂ ਕੱਲ੍ਹ ਹੀ ਅਜੇ ਡੀ ਸੀ ਸਾਹਿਬ ਨਾਲ ਮੀਟਿੰਗ ਕੀਤੀ ਗਈ ਸੀ ਤੇ ਮੈਂ ਇਸ ਮੁੱਦਾ ਵੀ ਧੁੱਸੀ ਦਾ ਵੀ ਰੱਖਿਆ ਇਸ, ਚਲੋ ਇਹ ਚੀਜ਼ ਤੇ ਹੋ ਗਈ ਆ, ਤੇ ਉਸ ਦਾ ਵੀ ਮੁੱਦਾ ਜੇ ਕੱਲ੍ਹ ਰੱਖ ਕੇ ਗਿਆ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵਾ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਰਿਸਪੌਂਡ ਦਿੱਤਾ ਜਾਊਗਾ।
ਧੰਨਵਾਦ ਜੀ। ਆ ਸੋ ਇਹ ਸਨ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਤੇ ਬਲਜੀਤ ਸਿੰਘ ਖਾਲਸਾ। ਉਹਨਾਂ ਦਾ ਕਹਿਣਾ ਕਿ ਜਿਵੇਂ ਚਾਰ ਕਰੋੜ ਤੇ ਛਿਆਸੀ ਲੱਖ ਦੀ ਲਾਗਤ ਦੇ ਨਾਲ ਇਹ ਜਿਹੜਾ ਧੁੱਸੀ ਬੰਨ ਦੇ ਉੱਪਰ ਗਟਕਾ ਪੈਣ ਜਾ ਰਿਹਾ, ਜੋ ਲੰਬੇ ਸਮੇਂ ਤੋਂ ਜਿਵੇਂ ਤੁਹਾਨੂੰ ਪਹਿਲਾਂ ਵੀ ਗੱਲ ਕੀਤੀ ਹੈ ਕਿ ਇਸ ਰਸਤੇ ਦੀ ਜਿਹੜੀ ਆ ਆਤ ਖਸਤਾ ਹਾਲਤ ਹੈ, ਜਿਸ ਨੂੰ ਲੈ ਕੇ ਕਈ ਤਰ੍ਹਾਂ ਦੇ ਜਿਹੜੇ ਸਵਾਲ ਨੇ ਇਲਾਕੇ ਦੇ ਵਿੱਚ ਸਮੇਂ-ਸਮੇਂ ਸਿਰ ਜਿਹੜੇ ਉੱਠਦੇ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਇਹਨੇ ਬਰਸਾਤੀ ਦਿਨਾਂ ਦੀ, ਤੇ ਬਰਸਾਤੀ ਦਿਨਾਂ ਦੇ ਵਿੱਚ ਜਿਹੜਾ ਹੜ੍ਹਾਂ ਦਾ ਸੰਭਾਵੀ ਖਤਰਾ ਉਹ ਵੀ ਕਿਤੇ ਨਾ ਕਿਤੇ ਇਲਾਕਾ ਵਾਸੀਆਂ ਦੇ ਜਿਹੜੇ ਆ ਸਿਰ ਦੇ ਉੱਪਰ ਮੰਡਰਾਉਂਦਾ ਨਜ਼ਰ ਆਉਂਦਾ, ਜਿਸ ਨੂੰ ਲੈ ਕੇ ਮਾਈਨਿੰਗ ਦੇ ਵੀ ਕਈ ਤਰ੍ਹਾਂ ਦੇ ਇਲਾਕੇ ਦੇ ਵਿੱਚ ਸਵਾਲ ਜਿਹੜੇ ਨੇ ਸਰਕਾਰਾਂ ਦੇ ਉੱਪਰ ਉੱਠਦੇ ਨੇ। ਤੇ ਸ਼ਮਸ਼ੇਰ ਸਿੰਘ ਜੋ ਹਲਕਾ ਇੰਚਾਰਜ ਨੇ, ਉਹਨਾਂ ਨੂੰ ਜਦੋਂ ਸਵਾਲ ਕੀਤਾ ਗਿਆ ਮਾਈਨਿੰਗ ਦਾ, ਤੇ ਉਹ ਇਸ ਸਵਾਲ ਦਾ ਗੋਲਮੋਲ ਬੇਸ਼ੱਕ ਜਿਹੜਾ ਜਵਾਬ ਜਿਹੜਾ ਦਿੰਦੇ ਨਜ਼ਰ ਆ ਰਹੇ ਨੇ, ਪਰ ਜਿਹੜੀ ਸੱਚਾਈ ਹੈ, ਜਿਵੇਂ ਧੜੱਲੇ ਦੇ ਨਾਲ ਕੁਦਰਤੀ ਖਜ਼ਾਨੇ ਨੂੰ ਜਿਹੜੀ ਹੈ, ਕੁਦਰਤੀ ਸਰੋਤਾਂ ਨੂੰ ਸੰਨ ਲਗਾਈ ਜਾ ਰਹੀ ਹੈ ਮਾਈਨਿੰਗ ਮਾਫੀਆ ਵੱਲੋਂ, ਉਹ ਸੱਚ ਜਿਹੜਾ ਲੋਕਾਂ ਵੱਲੋਂ ਜਿਹੜਾ ਵਾ ਜਨਤਾ ਤੋਂ ਜਨਤਾ ਦੀ ਕਚਹਿਰੀ ਦੇ ਵਿੱਚੋਂ ਲੁਕਾਇਆ ਨਹੀਂ ਜਾ ਸਕਦਾ। ਸੋ ਅੱਜ ਦੇ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਉਦਘਾਟਨੀ ਸਮਾਰੋਹ ਤੇ ਇਹ ਨੀਂਹ ਪੱਥਰ ਜਿਹੜਾ ਰੱਖਿਆ ਗਿਆ ਸਾਹਮਣੇ, ਇਹ ਨੀਂਹ ਪੱਥਰ ਜਿਹੜਾ ਫੁੱਲਾਂ ਨਾਲ ਸਜਾਇਆ ਹੋਇਆ ਤੁਹਾਨੂੰ ਮਿਲ ਰਿਹਾ। ਇੱਥੇ ਜਿਹੜਾ ਉਦਘਾਟਨ ਜਿਵੇਂ ਕੀਤਾ ਗਿਆ, ਇਹ ਇਲਾਕਾ ਵਾਸੀ ਨੇ, ਚਾਹੇ ਉਹ ਦਲੇਲਪੁਰ ਦੇ ਨਾਲ ਸੰਬੰਧਿਤ ਹੋਣ, ਚਾਹੇ ਜਗਤਪੁਰ ਨਾਲ ਜਾਂ ਟਾਂਡੇ ਦੇ ਨਾਲ, ਇਹਨਾਂ ਲੋਕਾਂ ਨੇ ਜਿਹੜਾ ਵਾ ਦਰਿਆਵਾਂ ਦਾ ਜਿਹੜਾ ਸੰਤਾਪ ਹੈ, ਹੜ੍ਹਾਂ ਦਾ ਸੰਤਾਪ, ਉਹ ਵੀ ਆਪਣੇ ਪਿੰਡੇ ਤੇ ਹੰਡਾਇਆ। ਤੇ ਇਸ ਰਸਤੇ ਦਾ ਵੀ ਗੱਲਬਾਤ ਕਰ ਲੈਂਦੇ ਆ। ਜਿਵੇਂ ਪੰਜਾਬ ਸਰਕਾਰ ਨੇ ਕਹਿੰਦੇ ਦੇਰ ਆਏ ਦਰੁਸਤ ਆਏ, ਸਵੱਲੀ ਨਜ਼ਰ ਜਿਹੜੀ ਲੱਗਦਾ ਸਰਕਾਰ ਦੀ ਇਸ ਰੋਡ ਦੇ ਉੱਪਰ ਪੈ ਗਈ ਹੈ।
ਹਾਂਜੀ, ਵੇਖੋ ਜੀ, ਸਾਨੂੰ ਤਾਂ ਕੋਈ ਪਤਾ ਨਹੀਂ ਲੱਗਣ ਡਿਆ, ਡੇਢ ਸਾਲ ਹੋ ਗਿਆ।
ਕੀ ਕਹਿਣਾ ਚਾਹੁੰਦੇ ਹੋ? ਹਾਂਜੀ।
ਪਿਛਲੇ ਸਾਲ ਚੌਵੀ ਤੇ ਮਈ ਮਹੀਨੇ, ਬਾਈ ਕੁ ਮਈ ਨੂੰ ਜਿਹੜਾ ਉਦਘਾਟਨ ਕੀਤਾ ਸੀ ਮਿੱਟੀ ਦਾ, ਉਸ ਤੋਂ ਬਾਅਦ ਕਿੰਨੇ ਸਾਡਾ ਸਾ ਹਾਲ ਨਹੀਂ ਪੁੱਛਿਆ। ਜੇ ਅਸੀਂ ਗੰਨਾ ਕੱਢਿਆ ਤਾਂ ਅਸੀਂ ਆਪਣੀ ਹਿੰਮਤ ਨਾਲ ਕੱਢਿਆ, ਤਿੰਨ ਤਿੰਨ ਚਾਰ ਚਾਰ ਟਰੈਕਟਰ ਪਾ ਕੇ, ਜੇਸੀਬੀਆਂ ਪਾ ਕੇ, ਫਿਰ ਅਸੀਂ ਆਪਣਾ ਟਰੈਕਟਰ ਅਜੇ ਤੱਕ ਆਹ ਤੁਸੀਂ ਦੇਖੋ ਨਾ ਕਿ ਮਾਈ ਦਾ ਲਾਲ ਦੱਸੇ, ਗੱਡੀ ਮੋਟਰ ਤੇ ਵੱਖਰੀ, ਉਹ ਕੋਈ ਪੈਦਲ ਲੰਘ ਕੇ ਦੱਸੇ। ਸਾਡਾ ਬਹੁਤ ਬੁਰਾ ਹਾਲ ਆ।
ਪਰ ਹਲਕਾ ਇੰਚਾਰਜ ਦਾ ਜਾਂ ਸਰਕਾਰ ਦਾ ਜਾਂ ਡਿਪਾਰਟਮੈਂਟ ਦਾ ਕਹਿਣਾ ਕਿ ਧੁੱਸੀ ਬੰਨ ਜਿਹੜਾ ਟੁੱਟਣ ਨੂੰ ਲੈ ਕੇ ਲੋਕਾਂ ਦੀ ਸੁਰੱਖਿਆ ਵਾਸਤੇ ਉਹਨਾਂ ਵੱਲੋਂ, ਸਰਕਾਰਾਂ ਵੱਲੋਂ ਜਿਹੜਾ ਲੱਖਾਂ ਰੁਪਏ ਦੀ ਲਾਗਤ ਨਾਲ, ਮੇਰਾ ਖਿਆਲ ਸੱਤ ਕਰੋੜ ਸਮਥਿੰਗ ਦੀ ਲਾਗਤ ਲੱਗਦੀ, ਇਹਨਾਂ ਧੁੱਸੀ ਬੰਨ ਜਿਹੜਾ ਮਜ਼ਬੂਤ ਕੀਤਾ ਗਿਆ, ਮਿੱਟੀ ਕੱਚੀ ਮਿੱਟੀ ਪਾ ਕੇ।
ਹਾਂਜੀ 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 ਧੁੱਸੀ ਬੰਨ੍ਹ ਤੇ ਮਜ਼ਬੂਤ ਕੀਤਾ ਗਿਆ ਵੀ ਜਿਹੜੇ ਵਿੱਚ ਦੋ ਨੱਕੇ ਹੋਏ ਆ, ਉਹਨਾਂ ਨੂੰ ਚਾਰ ਸਾਲ ਹੋ ਗਏ, ਅਜੇ ਤੱਕ ਉਹਨਾਂ ਦਾ ਨੱਕੇ ਨੱਕੇ ਖਿਆਲ ਨਹੀਂ ਪਿਆ। ਥੋੜ੍ਹੇ ਦਿਨ ਅੱਗੇ ਥੋੜ੍ਹਾ ਜਿਹਾ ਪਾਣੀ ਆਇਆ ਸੀ, ਜੇ ਹੋਰ ਮਾੜਾ ਧੱਕਾ ਵੱਜਦਾ ਜਿਹੜੀ ਜ਼ਿਮੀਂਦਾਰ ਦੀ ਫਸਲ ਹੀ ਅੱਗੇ ਪਾਸੇ ਝੋਨਾ ਲੱਗਾ ਸੀ ਉਹ ਖਤਮ ਹੋ ਜਾਣਾ।
ਇਹ ਨੱਕੇ ਕਿੱਥੇ ਦੱਸੇ ਜਾ ਰਹੇ ਨੇ?
ਇਹ ਛੋਟੀ ਧੁੱਸੀ ਆ ਜੀ, ਪਿੰਡ ਦਲੇਲ ਖੇੜ ਦੇ ਸਾਹਮਣੇ, ਬਿਲਕੁਲ ਸਾਡੇ ਘਰਾਂ ਸਾਹਮਣੇ।
ਅੱਛਾ, ਜਿਹੜੇ ਸੇਫਟੀ ਸਪਰ ਹੁੰਦੇ ਨੇ
ਜਿਹੜੇ ਸੇਫਟੀ ਸਪਰ ਉਹ ਉਹ ਟੁੱਟੇ ਆ।
ਹਾਲੇ ਵੀ ਟੁੱਟੇ ਪਏ ਨੇ।
ਹਾਂਜੀ, ਉਹ ਚਾਰ ਕੁ ਨੱਕੇ, ਪੰਜ ਨੱਕੇ ਸੀ, ਦੋ ਬੱਜੇ ਸੀ, ਤਿੰਨ ਰਹਿ ਗਏ। ਉਹ ਉਹਨਾਂ ਦੇ ਤਿੰਨਾਂ ਨੂੰ ਕੋਈ ਪੁੱਛਣ ਨਹੀਂ ਡਿਆ।
ਠੀਕ ਹੈ।
ਸਾਡਾ ਇੰਨਾ ਕੁ ਮਾੜਾ ਹਾਲ, ਥੋੜ੍ਹੇ ਦਿਨ ਹੋ ਗਏ ਸਾਡਾ ਇੱਕ ਬਜ਼ੁਰਗ ਹੀ ਦਾਖਲ ਕਰਾਇਆ ਸੀ, ਉਹ ਵਿਚਾਰੇ ਨੂੰ ਲੈ ਕੇ ਆਏ, ਉਹ ਚੇਚੀਆਂ ਵਾਲੀ ਪੁਲੀ ਤੱਕ ਉਹ ਆਇਆ ਵਾ, ਅੱਗੋਂ ਗੱਡੀ ਵਾਲਿਆਂ ਜਵਾਬ ਦਿੱਤਾ ਵਾ।
ਹਾਂਜੀ,
ਸੋ ਮੇਰਾ ਵੀਰ ਮਨਜੀਤ ਪਾਲ ਸਿੰਘ ਜਿਹੜਾ ਆਪਣਾ ਟਰਾਲੀ ਟਰੈਕਟਰ ਲੈ ਗਿਆ, ਉਹਦਾ ਉਸ ਬਜ਼ੁਰਗ ਦਾ ਮੰਜਾ ਟਰਾਲੀ ਟਰੈਕਟਰ ਦੇ ਵਿੱਚ ਰੱਖ ਕੇ ਲੈ ਕੇ ਫਿਰ ਘਰ ਆਏ ਆ।
ਠੀਕ ਹੈ ਜੀ।
ਗੱਡੀ ਮੋਟਰ ਤੇ ਗੱਲ ਹੀ ਵੱਖਰੀ ਆ, ਸਾਡੇ ਕੋਲ ਤੇ ਪੈਦਲ ਨਹੀਂ ਤੁਰਿਆ ਜਾਂਦਾ।
ਨਹੀਂ, ਹੁਣ ਤੇ ਕੰਮ ਸ਼ੁਰੂ ਹੋਏ ਨਾ, ਹੁਣ ਤੇ ਸਾਰੇ ਦੁੱਖ ਦੂਰ ਹੋਏ ਨੇ।
ਅਸੀਂ ਕਹਿੰਦੇ ਵੀ ਜੇ ਸ਼ੁਰੂ ਹੋਣਾ ਜਿੰਨੀ ਜਲਦੀ ਹੋ ਸਕਦਾ ਕਿ ਇਹ ਜਿਹੜਾ ਕੰਮ ਆ ਸਿਰੇ ਚੜਾਇਆ ਜਾਵੇ ਤੇ ਫਿਰ ਹੀ ਅਸੀਂ ਖੁਸ਼ ਨਹੀਂ, ਤੇ ਸਾਡਾ ਹਾਲ ਤੇ ਬਹੁਤ ਮਾੜਾ ਵਾ।
ਹਾਂਜੀ। ਧੁੱਸੀ ਬੰਨ ਨੂੰ ਲੈ ਕੇ ਸਵਾਲ ਕੀਤੇ ਗਏ ਸਨ ਪੱਤਰਕਾਰਾਂ ਵੱਲੋਂ, ਮਾਈਨਿੰਗ ਜਿਵੇਂ ਕੁਦਰਤੀ ਸਰੋਤਾਂ ਨੂੰ ਸੰਨ ਲੱਗ ਰਹੀ ਹੈ, ਕੁਦਰਤੀ ਖਜ਼ਾਨੇ ਨੂੰ ਸੰਨ ਲੱਗ ਰਹੀ ਹੈ, ਜਿਹਦਾ ਕਰਕੇ ਹੜ੍ਹਾਂ ਦੀ ਜਿਹੜੀ ਖਤਰੇ ਦੀ ਘੰਟੀ ਹੈ, ਉੱਥੇ ਹਲਕਾ ਇੰਚਾਰਜ ਗੋਲਮੋਲ ਜਵਾਬ ਦੇ ਗਏ ਨੇ ਕਿ ਸਰਕਾਰ ਕਰਾਉਂਦੀ ਨਹੀਂ ਮਾਈਨਿੰਗ।
ਹਾਂਜੀ ਜਨਾਬ, ਉਹ ਤੇ ਵੇਖੋ, ਉਹ ਤੇ ਜਨਾਬ ਦਿਨ ਰਾਤ ਚੱਲਣ ਡੇ ਆ।
ਹਾਂਜੀ,
ਅਸੀਂ ਲਾ ਗਏ, ਸਾਡੇ ਲਾਗੇ ਕ੍ਰੈਸ਼ਰ ਦੋਵੇਂ ਦਿਨ ਰਾਤ ਚੱਲਣ ਡੇ ਆ, ਗੱਲ ਹੀ ਕੋਈ ਨਹੀਂ। ਉਹਨਾਂ ਨੇ ਖੂਹ ਪਾ ਦੇ ਆ, ਬਹੁਤ ਬੁਰਾ ਹਾਲ ਆ, ਕੋਈ ਨਹੀਂ ਪੁੱਛਦਾ ਜੀ, ਕੋਈ ਸੁਣਵਾਈ ਨਹੀਂ ਸਾਡੀ। ਰੌਲਾ ਰੱਪਾ ਪਾ ਕੇ ਹਟਦੇ ਨੇ, ਸਾਡੀ ਪਹੁੰਚ ਤੇ ਪ੍ਰੈਸ ਰਿਪੋਰਟਾਂ ਤੱਕ ਹੁੰਦੀ ਆ।
ਉਹਨਾਂ ਨੂੰ ਅਸੀਂ ਆਣ ਕੇ ਦੱਸਨੇ, ਉਹ ਵਿਚਾਰੇ ਆਪਣੀ ਜ਼ੋਨ ਦੀ ਕਾਰਵਾਈ ਕਰਦੇ ਆ, ਪਰ ਉਹ ਕੰਮ ਉਦਾਂ ਹੀ ਚੱਲਣ ਡੇ ਆ।
ਬੱਚਾ ਲੈ ਕੇ ਵਰਦੀ ਦੇ ਵਿੱਚ ਜਿਹੜੇ ਮੇਰੇ ਅ, ਵੀਰ ਜੀ ਖੜੇ ਨੇ, ਜਦੋਂ ਬੱਚੇ ਸਕੂਲ ਜਾਂਦੇ ਨੇ ਤੇ ਅ, ਬਹੁਤ ਬੁਰਾ ਹਾਲ ਤੇ ਬਾਂਕੇ ਦਿਹਾੜੇ ਹੁੰਦੇ ਨੇ।
ਹਾਂਜੀ, ਹੁਣ ਤਾਂ ਲੰਘਣ ਜੋਗਾ ਰਸਤਾ ਵੀ ਨਹੀਂ ਹੈਗਾ ਤੇ ਮੋਟਰਸਾਈਕਲ ਤੇ ਜਾਂਦੇ ਆ, ਮੋਟਰਸਾਈਕਲ ਤਿਲਕ ਕੇ ਥੱਲੇ ਡਿੱਗਦਾ ਹੈ ਤੇ ਕਿੱਧਰ ਨੂੰ ਜਾਈਏ? ਬੱਚੇ ਦੀ ਵਰਦੀ ਖਰਾਬ ਜੀ, ਕੱਲ੍ਹ ਦਾ ਇਹ ਡਿੱਗ ਪਿਆ ਸੀਗਾ ਕਾਰ ਦੇ ਵਿੱਚ।
ਨਹੀਂ, ਹੁਣ ਤਾਂ ਰੋਡ ਤਿਆਰ ਹੋਣ ਜਾਣਾ ਚਾਹੀਦਾ, ਹੁਣ ਤੇ ਤੁਹਾਨੂੰ ਖੁਸ਼ੀ 'ਚ ਖੀਵੇ ਹੋਣਾ ਚਾਹੀਦਾ।
ਕਿਵੇਂ ਤੇ ਤਾਂ ਹੋਈਏ ਜੇ।
ਪੰਦਰਾਂ ਕਿਲੋਮੀਟਰ ਰਸਤਾ ਵਾ ਜਨਾਬ, ਕਿੱਥੋਂ ਤਿਆਰ ਹੋਏ ਨਾ?
ਹਾਂ, ਕਿੱਥੋਂ ਕੀ ਹੋਣਾ?
ਸਾਨੂੰ ਤਾਂ ਕੋਈ ਸਾਨੂੰ ਉਦਘਾਟਨ ਤੇ ਜ਼ਰੂਰ ਹੋਇਆ ਵਾ, ਪਰ ਸਾਨੂੰ ਉਦਘਾਟਨ ਵਾਲਾ ਕੰਮ ਨੇ ਕੋਈ ਨਹੀਂ ਲੱਭਣ ਡਿਆ।
ਹਾਂਜੀ। ਅੱਛਾ ਜੀ।
ਆ ਆਹ ਸਲਾ ਪਲੇਟ ਦੀ ਤੇ ਲਾਤੀ ਆ ਵੀ ਚਾਲੂ ਕਦੋਂ ਹੋਏਗਾ, ਕਾਹਦਾ ਉਦਘਾਟਨ ਹੋਇਆ?
ਇਹ ਚਾਲੂ ਕਦੋਂ ਹੋਣਾ?
ਜੇ ਥੋੜਾ ਬਹੁਤਾ ਤੇ ਕੰਮ ਚਾਲੂ ਕਰਦੇ, ਕੋਈ ਦੋ ਚਾਰ ਟਰੱਕ ਬਜਰੀ ਦੇ ਆਉਂਦੇ, ਕੋਈ ਇੱਟਾਂ ਦੇ ਆਉਂਦੇ, ਉਹ ਕ- ਚਾਰ ਦੀਵਾਰੀ ਕਰਦੇ, ਥੋੜਾ ਬਹੁਤਾ ਤੇ ਕਰਕੇ ਦੱਸਦੇ ਸਾਨੂੰ ਕੀਤਾ ਕੀ ਆ, ਕਾਹਦਾ ਉਦਘਾਟਨ ਕੀਤਾ ਇਹਨਾਂ ਨੇ।
ਹਾਂਜੀ। ਚਾਨਣ ਜੀ, ਜਦੋਂ ਪਿਛਲੀ ਵਾਰੀ ਮਿੱਟੀ ਪਈ ਸੀ ਉਦੋਂ ਵੀ ਬਰਸਾਤਾਂ ਦੇ ਦਿਨ ਸਨ, ਹੁਣ ਵੀ ਬਰਸਾਤੀ ਦਿਨਾਂ 'ਚ ਇਹ ਫਿਰ ਇੱਥੇ ਇੱਥੇ
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਇਹ ਬਹਾਨੇਬਾਜ਼ੀ ਮਿਲ ਜਾਂਦੀ ਜੀ ਵੀ ਬਰਸਾਤ ਵਾ, ਕੰਮ ਛੇਤੀ ਨਹੀਂ ਹੋਣ ਡਿਆ, ਬਾਰਿਸ਼ ਪੈ ਜਾਂਦੀ ਹੈ ਜੀ, ਮਾਲ ਕਿੱਦਾਂ ਆਵੇ ਜੀ, ਕਿੱਥੋਂ ਆਏ, ਗੱਡੀਆਂ ਕਿੱਥੋਂ ਲੰਘਾਉਣੀਆਂ ਜੀ।
ਨਹੀਂ, ਇੱਥੇ ਬਜ਼ੁਰਗ ਤੰਜ ਵੀ ਕੱਸਦੇ ਨੇ, ਕਹਿੰਦੇ ਵਿਹੜੇ 'ਚ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ।
ਹਾਂ, ਜਦੋਂ ਬਰਸਾਤ ਹੁੰਦੀ ਹੈ ਤਾਂ ਕੰਮ ਸ਼ੁਰੂ ਕਰਦੇ ਆ, ਤੇ ਬਰਸਾਤ 'ਚ ਇਹ ਆ ਵੀ ਉਹਨਾਂ ਨੂੰ ਬਹਾਨੇਬਾਜ਼ੀ ਮਿਲ ਜਾਂਦੀ ਆ।
ਹਾਂਜੀ। ਕਿਉਂ ਬਜ਼ੁਰਗੋ, ਇਹ ਕਹਾਵਤ ਬੜੀ ਪੁਰਾਣੀ ਹੈ ਜੀ।
ਬਿਲਕੁਲ ਇਹੋ ਗੱਲ ਹੈ, ਇਹੋ ਹੀ ਗੱਲ ਹੈ ਜੀ, ਇਹੋ ਹੀ ਗੱਲ।
ਇਹੋ ਗੱਲ ਹੈ ਜੀ। ਕੀ ਭਰੋਸਾ ਨਹੀਂ ਹੈਗਾ ਸਰਕਾਰ ਤੇ ਜਾਂ ਹਲਕਾ ਇੰਚਾਰਜ ਤੇ?
ਗੱਲ ਇਹ ਆ ਵੀ ਇਹਨਾਂ ਤੇ ਭਰੋਸਾ ਤੇ ਕਰਦੇ ਹੈ ਨਹੀਂ,
ਹਾਂਜੀ, ਕਰਦੇ ਹੋ ਨਹੀਂ।
ਅਸੀਂ ਤੇ ਭਰੋਸਾ ਕਰ ਲੈਂਦੇ ਜੀ, ਪਰ ਸਾਡੇ ਭਰੋਸੇ ਜਿਹੜੇ ਆ ਨਾ, ਸਾਡੇ ਢੇਰੀ ਢਾਹ ਹੋ ਜਾਂਦੇ ਆ
ਜਾਂ ਤੇ ਕਰਨ।
ਅੱਛਾ ਜੀ,
ਜਦੋਂ ਇਹ ਆਪਣੇ ਕਹਿਣ ਤੇ ਨਹੀਂ ਤੁਰਦੇ।
ਮਤਲਬ ਯਕੀਨ ਉਦੋਂ ਹੀ ਹੋਏਗਾ ਜਦੋਂ ਬਣ ਕੇ ਤਿਆਰ ਹੋ ਜਾਏਗਾ।
ਕਾਣਿਆ ਘੋੜੀ ਚੜੇਗਾ ਤੇ ਜਾਣਿਆ।
ਅੱਛਾ ਜੀ,
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ। ਕਈ ਤਰ੍ਹਾਂ ਦੇ ਜਿਹੜੀਆਂ ਪੰਜਾਬੀ ਕਹਾਵਤਾਂ ਨੇ, ਪੰਜਾਬੀ ਟੋਟਕੇ ਨੇ, ਉਹ ਕੱਸਦੇ ਨਜ਼ਰ ਆਏ ਨੇ ਇਲਾਕਾ ਵਾਸੀ ਜਿਹੜੇ ਨੇ, ਕਿਉਂਕਿ ਉਹਨਾਂ ਨੇ ਬੜਾ ਲੰਬਾ ਸਮਾਂ ਜਿਹੜਾ ਇਹ ਦੁੱਖ ਦਾ ਸੰਤਾਪ ਹੈ। ਜਿਵੇਂ ਛੋਟੇ ਛੋਟੇ ਤੁਸੀਂ ਦੇਖ ਰਹੇ ਹੋ ਕਿ ਯੂਨੀਫਾਰਮ ਦੇ ਵਿੱਚ, ਵਰਦੀ ਦੇ ਵਿੱਚ ਬੱਚੇ ਨੇ, ਬੱਸ ਜਿਹੜੀ ਇਸ ਰਸਤੇ ਦੇ ਉੱਪਰ ਜਿਹੜਾ ਜਾਣਾ ਵਾ, ਜਿਹੜਾ ਉਹਦਾ ਦੂਰ ਦੀ ਗੱਲ, ਪੈਦਲ ਚੱਲਣਾ ਵੀ ਜਿਹੜਾ ਇਸ ਰਸਤੇ ਦੇ ਉੱਪਰ ਜਿਹੜਾ ਬੇਹਾਲ ਹੈ। ਮੌਕੇ ਦੇ ਸਰਪੰਚ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਰਪੰਚ ਸਾਹਿਬ, ਤਾਂ ਅੱਜ ਤੇ ਕਹਿੰਦੇ ਦੇਰ ਆਏ ਦਰੁਸਤ ਆਏ, ਸਰਕਾਰ ਦੀ ਸਵਾਲੀ ਨਜ਼ਰ ਪੈ ਗਈ ਹੈ ਧੁੱਸੀ ਬੰਨ ਤੇ।
ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ ਇਸ ਕਰਕੇ ਆਏ ਤੋਂ ਦੇਰੀ ਹੈ, ਜਿਹੜਾ ਤਾਪ ਅਸੀਂ ਹੰਢਾਇਆ ਨਾ ਉਹ ਅਸੀਂ ਦੱਸ ਹੀ ਨਹੀਂ ਸਕਦੇ, ਕਿਉਂਕਿ ਅਸੀਂ ਬੜਾ ਚਿਰ ਕਹਿੰਦੇ ਨਾ ਵੀ ਉਹ ਲੋਕਾਂ ਨੂੰ ਦੱਸ ਕੇ ਅਸੀਂ ਇੱਕ ਪਿਛਲਾ ਰਸਤਾ ਤੁਹਾਨੂੰ ਦੱਸਿਆ ਸੀ, ਇੱਕ ਦਿਨ ਫੋਨ ਵੀ ਕੀਤਾ ਹੋਣਾ ਮੇਰੇ ਖਿਆਲ ਮੈਂ ਮੈਂ ਕਿਹਾ ਵੀ ਅਸੀਂ ਸਾਡੇ ਧੁੱਸੀ ਤੇ ਆਸ ਹੀ ਟੁੱਟ ਗਈ ਵੀ ਪਤਾ ਨਹੀਂ ਬਣੇਗੀ ਕਿ ਨਹੀਂ ਬਣੇਗੀ।
ਹਾਂਜੀ ਹਾਂਜੀ, ਠੀਕ ਹੈ। ਹਾਂ ਹਾਂਜੀ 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 ਹਾਂਜੀ
ਅਸੀਂ ਇੱਕ ਵਿਚਲੀ ਜੇਸੀਬੀ ਲਾ ਕੇ ਆਪਣੇ ਕੋਲੋਂ ਪੈਸੇ ਲਾ ਕੇ ਤੇ ਉਹ ਰਸਤਾ ਬਣਾਉਣ ਡੇ ਸੀ ਵੀ ਇੱਧਰ ਨੂੰ ਬੱਚੇ ਲੰਘ ਜਾਣਗੇ, ਸਕੂਲੀ ਬੱਚੇ, ਪਤਾ ਸਾਰੇ ਪਿੰਡ ਨੂੰ ਪੁੱਛ ਕੇ ਵੇਖ ਲਏ ਭਾਵੇਂ।
ਹਾਂਜੀ। ਮੈਨੂੰ ਪਤਾ ਜੀ, ਗੰਨਾ ਕੱਢਣ ਲੱਗਿਆਂ ਵੀ ਚਾਰ ਚਾਰ ਟਰੈਕਟਰ ਅੱਗੇ ਲੱਗੇ ਹੁੰਦੇ ਆ।
ਤੇ ਮੈਂ ਕਹਿੰਦਾ ਗੰਨਾ ਇਦਾਂ ਕੱਢਿਆ ਵਾ, ਕਈਆਂ ਨੇ ਤੇ ਟਰਾਲੀਆਂ ਪੁਰਾਣੀਆਂ ਵੇਚ ਕੇ ਸਾਫਟ ਵਾਲੀਆਂ ਟਰਾਲੀਆਂ ਕਿੰਨੀ ਕਿੰਨੀ ਮਹਿੰਗੀਆਂ ਬਣਾਈਆਂ, ਉਹ ਵੀ ਗੰਨਾ ਨਹੀਂ ਕੱਢਦੀਆਂ, ਇੰਨੀ ਮਾੜੀ ਕੰਡੀਸ਼ਨ ਸੀ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਜਿੱਥੇ ਸਾਡਾ ਦਸ ਲੀਟਰ ਤੇਲ ਲੱਗਦਾ ਸੀ, ਇੱਥੇ ਮੁਕੇਰੀਆਂ ਤੱਕ ਜਾਂਦੇ, ਅਸੀਂ ਘੱਟੋ ਘੱਟ ਪੰਜਾਹ ਪੰਜਾਹ ਲੀਟਰ ਇੱਕ ਗੰਨੇ ਦੀ ਟਰਾਲੀ ਪਿੱਛੇ ਲੱਗ ਤੇ ਬਹੁਤ ਦਿਨ ਭੁੱਲ ਜਾਣਗੇ।
ਹਾਂਜੀ। ਚਲੋ ਸਰਪੰਚ ਸਾਹਿਬ, ਜੇ ਹੁਣ ਰੋਡ ਬਣ ਗਿਆ ਤੇ ਉਹ ਦਿਨ ਭੁੱਲ ਜਾਣਗੇ।
ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ, ਚਲੋ ਦੇਰ ਆਏ ਦਰੁਸਤ ਆਏ, ਬਹੁਤ ਬਹੁਤ thank you. ਵਧੀਆ ਵਧੀਆ ਸੜਕ ਬਣ ਜਾਵੇ, ਛੇਤੀ ਸ਼ੁਰੂ ਕਰ ਦੇਣ। ਇਹ ਆ ਵੀ ਬੱਜਰਾ ਨਹੀਂ ਲੈਣ ਲਾ- ਲੈ ਕੇ ਆਏ, ਉਦਘਾਟਨ ਤੇ ਕੀਤਾ, ਬੱਜਰਾ ਨਾਲ ਮਹੂਰਤ ਚਾਹੀਦਾ। ਸਾਡੇ ਮਨ 'ਚ ਇਹੋ ਹੀ ਵੀ ਘੱਟੋ ਘੱਟ ਕਮ ਸੇ ਕਮ ਦੋ ਚਾਰ ਗੱਡੀਆਂ ਤੇ ਸ਼ੁਰੂ ਕਰਾਉਂਦੇ ਬੱਜਰੇ ਦੀਆਂ।
ਹਾਂਜੀ, ਬਜਰੇ ਦੀਆਂ। ਇਹਦਾ ਮਤਲਬ ਵੀ ਇਹ ਮੀਡੀਆ ਵਾਸਤੇ ਜਿਹੜੀਆਂ ਫੋਟੋਆਂ ਖਿਚਾ ਕੇ ਚੱਲ ਗਏ ਨੇ
ਤੇ ਇਹ ਥੋੜਾ ਜਿਹਾ ਸਾਡੇ ਮਨ 'ਚ ਜਿਹੜਾ ਠੇਸ ਜੀ ਲੱਗਦੀ ਆ ਵੀ ਬੱਜਰਾ ਹੀ ਜ਼ਰੂਰ ਟਰਾਲੀਆਂ ਚਾਹੀਦੀਆਂ।
ਜਨਾਬ, ਹਲਕਾ ਇੰਚਾਰਜ ਹਲਕਾ ਇੰਚਾਰਜ ਆਇਆ ਹੋਏ, ਪੰਜ ਸੱਤ ਗੱਡੀਆਂ ਤੇ ਲੈ ਕੇ ਆਇਆ ਨਾਲ ਬਜਰੀ ਦੀਆਂ।
ਬਜਰੇ ਦੀਆਂ, ਠੀਕ।
ਥੋੜਾ ਬਹੁਤਾ ਤੇ ਪੂਰ ਜਾਂਦਾ, ਚਲੋ ਸਾਨੂੰ ਹੌਸਲਾ ਹੋ ਜਾਂਦਾ, ਪਰ ਉਹ ਸੁੱਕੀ ਬੱਲੇ ਬੱਲੇ ਕਰਕੇ ਚਲ ਗਏ। ਇਹਦੇ ਤੇ ਕੀਤਾ ਕੱਖ ਨਹੀਂ, ਉੱਦਾਂ ਛੱਪੜਾ ਸਾਹਮਣੇ ਤੁਹਾਡੇ ਖਲੋਤਾ ਵਾ।
ਨਹੀਂ, ਇਸੇ ਤਰ੍ਹਾਂ ਜਦੋਂ ਧੁੱਸੀ ਟੁੱਟਦੀ ਉਦੋਂ ਵੀ ਬੜੇ ਲੀਡਰ ਧਾਲੀਵਾਲ ਵਰਗੇ ਫੋਟੋਆਂ ਖਿਚਾਉਣ ਆ ਜਾਂਦੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਜੀ।
ਹਾਂਜੀ, ਉਹ ਵੀ ਸਮਾਂ ਹੈਗਾ ਸੀ।
ਹਾਂਜੀ ਹਾਂਜੀ, ਪਰ ਇਹ ਆ ਵੀ ਪ੍ਰੈਕਟੀਕਲ ਕੋਈ ਨਜ਼ਰ ਨਹੀਂ ਆਉਂਦਾ ਤੁਹਾਡੇ ਸਾਹਮਣੇ ਜਨਾਬ, ਅਸੀਂ ਕੋਈ ਝੂਠ ਤਾਂ ਮਾਰਨ ਲਏ।
ਹਾਂ, ਪ੍ਰੈਕਟੀਕਲ ਨਹੀਂ ਨਜ਼ਰ ਆਇਆ ਕੁਝ। ਸੋ ਇਹ ਸਨ ਇਲਾਕਾ ਵਾਸੀ ਜੋ ਲੰਬੇ ਸਮੇਂ ਤੋਂ ਇਹ ਜਿਹੜਾ ਰਸਤੇ ਦਾ ਸੰਤਾਪ ਹੈ ਆਪਣੇ ਪਿੰਡੇ ਦੇ ਉੱਪਰ, ਤੁਹਾਨੂੰ ਦੁਬਾਰਾ ਦੱਸ ਦਈਏ ਕਿ ਹੰਢਾ ਰਹੇ ਨੇ। ਸੋ ਬੇਸ਼ੱਕ ਹਲਕਾ ਇੰਚਾਰਜ ਵੱਲੋਂ ਜਿਹੜਾ ਵਿਸ਼ਵਾਸ ਦਿੱਤਾ ਗਿਆ, ਡਿਪਾਰਟਮੈਂਟ ਵੱਲੋਂ ਵੀ ਜਿਹੜੇ ਅੰਕੜੇ ਦਿੱਤੇ ਗਏ ਨੇ ਕਿ ਚਾਰ ਕਰੋੜ ਤੇ ਪਚਾਸੀ ਛਿਆਸੀ ਲੱਖ ਦੀ ਲਾਗਤ ਨਾਲ ਜਿਹੜਾ ਵਾ ਇਹ ਜਲਦੀ ਹੀ ਰਸਤਾ ਜਿਹੜਾ ਤਿਆਰ ਜਿਹੜਾ ਕਰ ਦਿੱਤਾ ਜਾਣਾ, ਭਰੋਸਾ ਦਵਾਇਆ ਗਿਆ, ਉਦਘਾਟਨ ਜਿਹੜਾ ਉਹ ਵੀ ਕਰ ਦਿੱਤਾ ਗਿਆ, ਪਰ ਇਹਦੇ ਬਾਵਜੂਦ ਵੀ ਜਿਹੜੇ ਲੋਕ ਨੇ ਇਲਾਕੇ ਦੇ ਉਹ ਸਰਕਾਰ ਦੇ ਇਹਨਾਂ ਵਾਅਦਿਆਂ ਦਾਅਵਿਆਂ ਦੇ ਉੱਪਰ ਜਿਹੜਾ ਨਾ ਵਿਸ਼ਵਾਸ ਕਰਦੇ ਇਸ ਕਰਕੇ ਨਹੀਂ ਨਜ਼ਰ ਆ ਰਹੇ। ਲੋਕਾਂ ਦਾ ਕਹਿਣਾ ਕਿ ਜੇਕਰ ਉਦਘਾਟਨ ਕਰਨਾ ਸੀ ਤਾਂ ਪਹਿਲਾਂ ਇੱਥੇ ਕੋਈ ਲੇਅਰ ਪੈਂਦੀ ਗਟਕੇ ਦੀ, ਕੋਈ ਅੱਠ ਦਸ ਗੱਡੀਆਂ ਜਿਹੜੀਆਂ ਨੇ ਉਹ ਗਟਕੇ ਦੀ ਆਉਂਦੀਆਂ, ਕੰਮ ਸ਼ੁਰੂ ਹੋ ਜਾਂਦਾ ਤੇ ਸਾਡੇ ਦਿਲ ਨੂੰ ਵੀ ਕਿਹੜਾ ਹੌਸਲਾ ਹੋ ਜਾਂਦਾ ਕਿ ਵਾਕਿਆ ਹੀ ਸਰਕਾਰ ਨੇ ਜਿਹੜਾ ਕੋਈ ਕੰਮ ਜਿਹੜਾ ਸ਼ੁਰੂ ਕਰ ਦਿੱਤਾ ਗਿਆ। ਇਸ ਕਰਕੇ ਕਿਤੇ ਨਾ ਕਿਤੇ ਸਰਕਾਰ ਨੂੰ ਹਾਲੇ ਵੀ, ਬੇਸ਼ੱਕ ਸਰਕਾਰ ਸਰਕਾਰ ਜਿਹੜੀ ਹੈ ਪੰਜਾਬ ਸਰਕਾਰ ਐਕਸ਼ਨ ਮੂਡ ਦੇ ਵਿੱਚ ਨਜ਼ਰ ਆ ਰਹੀ ਆ, ਪਰ ਲੋਕ ਜਿਹੜੇ ਨੇ ਅਜੇ ਭਰੋਸਾ ਕਰਦੇ ਉਨੀ ਦੇਰ ਨਹੀਂ ਨਜ਼ਰ ਆ ਰਹੇ ਜਿੰਨੀ ਦੇਰ ਇਹ ਰੋਡ ਜਿਹੜਾ ਬਣ ਕੇ ਜਿਹੜਾ ਤਿਆਰ ਨਹੀਂ ਹੋ ਜਾਂਦਾ ਤੇ ਲੋਕਾਂ ਦਾ ਸਾਹ ਜਿਹੜਾ ਉਹ ਸੁਖਾਲਾ ਨਹੀਂ ਹੋ ਜਾਂਦਾ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਇਹ ਹੈ ਕਿ ਹਲਕਾ ਇੰਚਾਰਜ ਵੱਲੋਂ ਇਹ ਜਿਹੜਾ ਉਦਘਾਟਨ ਕੀਤਾ ਗਿਆ, ਇਹ ਰੋਡ ਕਿੰਨੀ ਦੇਰ ਤੱਕ ਜਿਹੜਾ ਵਾ ਨੇਪਰੇ ਚੜ੍ਹਦਾ, ਕਿਸ ਚਾਲੇ ਜਿਹੜਾ ਵਾ ਇਸ ਰੋਡ ਦਾ ਜਿਹੜਾ ਕੰਮ ਸ਼ੁਰੂ ਹੁੰਦਾ ਤੇ ਕਿਸ ਕੁਆਲਿਟੀ ਦਾ ਜਿਹੜਾ ਵਾ, ਕਿਸ ਮਿਆਰ ਦਾ ਇਹ ਰੋਡ ਬਣਦਾ, ਇਹ ਸਮੇਂ ਦੀ ਗਰਭ 'ਚ ਆ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।